ਆ ਬਾਜੂ ਬਈ ਦੇਖੀ ਇਹਦੇ ਨਾਲ
ਟੈਂਟ ਜੇ ਬੰਨ ਰਹੇ ਆ ਹੁਣ ਤੇ ਰਾਤ ਬਾਹਲਾ ਕਵੇਲਾ ਹੋ ਗਿਆ। ਮਨਾਲੀ ਹੋਇਆ, ਸ਼ਿਮਲਾ ਹੋਇਆ, ਡਲਹੌਜੀ ਹੋਇਆ, ਜੇ ਦਿਨ ਖੜੇ ਤੁਸੀਂ ਪਾਰ ਕਰ ਲਓ ਤਾਂ ਠੀਕ ਆ, ਤੇ ਨਹੀਂ ਫਿਰ ਕੰਮ ਖਰਾਬ ਹੁੰਦਾ। ਤਾਂ ਲੰਮੇ ਜਾਮ ਲੱਗਦੇ ਆ, ਤਿੰਨ ਘੰਟੇ ਜਾਮ 'ਚ ਫਸੇ ਰਹੇ, ਕਵੇਲਾ ਹੋ ਗਿਆ। ਤੇ
ਪਤਾ ਹੀ ਨਹੀਂ ਲੱਗਿਆ ਕਮਾਨ ਖੇਣ ਜਾ ਕੇ।
ਹਜੇ ਲੋਕ ਸੁੱਤੇ ਪਏ ਆ। ਆਹ ਪਿਆ ਖਿੰਡਣ ਖੰਡਾਉਣ, ਹਜੇ ਅੱਧਾ ਕੁ ਬੰਨ ਲਿਆ, ਦਿਨ ਚੜ ਰਿਹਾ। ਤੇ ਉਧਰ ਸਾਹਮਣੇ ਚੋਟੀਆਂ ਤੇ ਬਰਫ਼ ਪਈ ਆ।
ਨਹੀਂ ਯਾਰ, ਦੋਨੇ ਇਕੱਠੇ ਕਰ, ਦੋਨੇ ਇਕੱਠੇ ਜੰਮਾ। ਓਏ ਉਹ ਖਲਣਗੇ ਬਾਬੇ, ਇਹ ਨਹੀਂ ਖਲਦੇ, ਫਿਰ ਵਿੱਚ ਹੀ ਪਾ ਲਾਂਗੇ ਯਾਰ।
ਹੌਲੀ ਹੌਲੀ ਉੱਠੀ ਜਾਂਦੇ ਆ ਲੋਕ। ਇੱਧਰ ਵੀ ਬਰਫ਼ ਪਈ ਆ ਤਾਂ ਉੱਪਰ। ਇੱਧਰ ਨੌਜਵਾਨ ਜਦੋਜਹਿਦ ਕਰ ਰਹੇ ਆ ਸਾਰੇ ਸਮਾਨ ਨੂੰ ਬੰਨਣ ਦੀ, ਤੇ ਇਦੋਂ ਅੱਗੇ ਚਾਲੇ ਪਾਉਣੇ ਆ ਹੁਣ। ਜਿੰਨੀ ਠੰਡ ਐਤਕੀ ਆ ਨਾ, ਕਿਸੇ ਸਾਲ ਨਹੀਂ ਦੇਖੀ। ਸਮਾਨ ਬੰਨ ਕੇ ਮੋਟਰਸਾਈਕਲ ਤਿਆਰ ਨੇਗੇ, ਚਾਲੇ ਪਾਉਣੇ ਅੱਗੇ। ਹੌਲੀ ਹੌਲੀ ਲੋਕ ਇੱਥੇ ਉੱਠੀ ਜਾਂਦੇ ਹੈਗੇ, ਟੈਂਟ ਲਾਏ ਹੋਏ ਆ ਆਪੋ ਆਪਣੇ। ਇੱਧਰ ਬਾਈ ਹਰਿਆਣੇ ਤੋਂ ਨੇਗੇ, ਇਹ ਵੀ ਇਕੱਠਾ ਕਰੀ ਜਾਂਦੇ ਆ ਆਪਦਾ ਸਮਾਨ। ਚੜ੍ਹਦਾ ਸੂਰਜ ਤੇ ਨਿੱਘੀ ਨਿੱਘੀ ਧੁੱਪ। ਇੱਧਰ ਨੂੰ ਜਾਣਾ ਆਪਾਂ ਜਿੱਧਰੋਂ ਕਾਰ ਆ ਰਹੀ ਆ। ਇੱਥੋਂ ਅੱਗੇ ਸੌ ਕਿਲੋਮੀਟਰ ਜਾ ਕੇ ਰੁਕਣ ਦਾ ਇਰਾਦਾ ਅੱਜ, ਰਾਤ ਬਾਹਲਾ ਕਵੇਲਾ ਹੋ ਗਿਆ। ਤੇ ਇੱਧਰ ਉਹ ਦੇਖੋ ਸਾਹਮਣੇ ਬਰਫ਼ ਪਈ ਹੋਈ ਪਹਾੜਾਂ ਤੇ ਚਮਕਦੀ ਆ। ਪਾਉਣੇ ਆ ਚਾਲੇ ਤੇ ਬੇਲੀ ਆਪਣੇ ਰੈਡੀ ਨੇਗੇ, ਸਾਰਾ ਸਮਾਨ ਬੰਨ ਲਿਆ ਤੇ ਮੋਟਰਸਾਈਕਲ ਸਟਾਰਟ ਨੇਗੇ।
ਹੁਣ ਨਾ ਵੀ ਅੱਗੇ ਜਾਂਦੇ ਆ, ਹੁਣ ਗਾਹਾਂ ਜਾਂਦੇ ਆ। ਹੁਣ ਤਾਂ ਅੱਗੇ ਨੱਕ ਦੇਖਣ ਜਾਂਦੇ ਆ ਦੇਖਾਂਗੇ। ਹੁਣ ਜਾਵਾਂਗੇ ਲੇਹ ਟਾਈਪ ਲੇਹ ਤੋਂ ਅੱਗੇ ਜਾਣਾ ਉੱਧਰ ਜਾਵਾਂਗੇ। ਉੱਥੇ ਨਾ ਪਤਾ ਹੀ ਨਹੀਂ ਲੱਗਦਾ ਕਿੱਥੋਂ ਆਉਂਦਾ ਤੇ ਵੀ ਕੀ ਤੁਹਾਡਾ ਨੈਟਵਰਕ ਨਹੀਂ ਹੋਇਆ ਕਰਦਾ ਪੂਰੇ ਦਾ। ਨੰਬਰ ਬੰਦ ਹੋਇਆ ਕਰਦਾ।
ਇਹਨੂੰ ਚਲਾ ਲਾਂ ਵੀਰੇ ਮੈਂ?
ਐ ਨਹੀਂ ਪਤਾ ਦੋ ਦੋ ਦਿਨ ਦਾ ਐਤਵਾਰ ਦਾ ਚਲੋ ਚਲਾ ਲੈ ਤਾਂ ਉੱਥੇ ਲਾਈਏ। ਕੱਲਾ ਲੈ। ਹਾਂ ਹਾਂ, ਚੱਲ।
ਸਿਸੂ ਤੇ ਚੱਲ ਕੇ ਬਾਈ ਕਿਲੋਮੀਟਰ ਤੇ ਟਾਂਡੀ ਆਉਂਦਾ ਹੈ। ਟਾਂਡੀ ਪਹੁੰਚਣ ਵਾਲੇ ਆਪਾਂ। ਤੇ ਇੱਧਰ ਖੇਤ ਨੇਗੇ, ਉਹ ਦਰਿਆ ਵਗਦਾ ਨਾਲ, ਤੇ ਆ ਖੇਤ ਛੋਟੇ ਛੋਟੇ ਆ, ਪਾਈਪਾਂ ਨਾਲ ਪਾਣੀ ਪਾਉਂਦੇ ਆ। ਇਹ ਕੋਈ ਪਨੀਰੀ ਬੀਜੀ ਲੱਗਦੀ ਆ। ਉਹ ਉਧਰ ਕੰਮ ਕਰੀ ਜਾਂਦੇ ਆ ਕੋਈ। ਇਧਰੋਂ ਆਏ ਸੀ ਆਪਾਂ। ਜਿਆਦੇ ਪਾਪੂਲਰ ਲਾਇਆ ਹੋਇਆ ਇੱਥੇ। ਜਿਸਪਾ ਪਹੁੰਚ ਗਏ ਆਪਾਂ। ਲਾਹੌਲ ਜ਼ਿਲ੍ਹੇ 'ਚ ਪੈਂਦਾ, ਤਹਿਸੀਲ ਕੈਲੋਂਗ ਹੈ ਇਹਦੀ। ਤੇ ਸਾਹਮਣੇ ਜਿਹੜਾ ਦਰਿਆ ਵਗਦਾ ਗਾ, ਉਹ ਹੈਗਾ ਬਿਆਸ। ਇੱਧਰ ਢਾਬੇ ਬਣੇ ਹੈਗੇ ਤੇ ਹਰਿਆਲੀ ਘਟਣ ਲੱਗ ਗਈ ਇੱਥੇ, ਇਹਦਾ ਮਤਲਬ ਆਕਸੀਜਨ ਵੀ ਘਟੂਗੀ। ਸਰਚੂ ਰੁਕੇ ਸੀ ਆਪਾਂ। ਮਨਾਲੀ ਤੋਂ ਹੈਗਾ ਇਹ ਲਗਭਗ ਇੱਕ ਸੌ ਅੱਸੀ ਕਿਲੋਮੀਟਰ ਆ ਅੱਗੇ। ਤੇ ਇੱਧਰ ਬਰਫ਼ ਪਈ ਹੋਈ ਆ ਪਹਾੜਾਂ ਤੇ, ਠੰਡੀ ਹਵਾ ਚੱਲ ਰਹੀ ਹੈ, ਬੜੀ ਖੁਸ਼ਕ। ਤੇ ਇੱਧਰ ਇਦਾਂ ਦੇ ਕਮਰੇ ਜੇ ਬਣੇ ਹੋਏ ਹੈਗੇ। ਤੇ ਅੱਜ ਦੀ ਰਾਤ ਆਪਾਂ ਇੱਥੇ ਰਹਾਂਗੇ। ਤੇ ਛੇ ਵੱਜ ਗਏ, ਬਸ ਜਲਦੀ ਛਿਪ ਜਾਂਦਾ ਪਹਾੜਾਂ ਦੇ ਵਿੱਚ ਦਿਨ। ਤੇ ਕੱਲ ਨੂੰ ਦੋ ਸੌ ਸ਼ਾਇਦ ਸੱਤਰ ਹੈ ਲੇਹ ਕੋਸ਼ਿਸ਼ ਕਰਾਂਗੇ ਤੜਕੇ ਲੇਹ ਪਹੁੰਚਿਆ ਜਾਵੇ। ਆਹ ਖੜਾ ਪਲਟੀਨਾ ਆਪਣਾ। ਬਾਰਾਂ ਲਾਚਾ ਪਾਰ ਕਰਕੇ ਆਏ ਆਪਾਂ, ਬੈਟਰੀ ਲੋ ਹੋ ਗਈ ਥੋੜੀ ਜੀ ਤੇ ਥੋੜੀ ਘਣੀ ਵੀਡੀਓ ਬਣੀ ਹੈਗੀ। ਬਹੁਤ ਜ਼ਿਆਦਾ ਬਰਫ਼ ਸੀ।
ਸਵੇਰ ਹੋ ਗਈ ਪਰ ਕੋਈ ਨਹੀਂ ਉੱਠਿਆ। ਤੇ ਇੱਧਰ ਆਪਣੇ ਜਿਵੇਂ ਦੇਸੀ ਗੀਜ਼ਰ ਹੁੰਦੇ ਹੈਗੇ ਬਾਲਣ ਵਾਲੇ, ਉਹੀ ਹਿਸਾਬ ਆ, ਇਹ ਸੋਲਰ ਤੇ ਚੱਲਦਾ ਹੈਗਾ। ਇੱਧਰ ਆ ਪਾਈਪਾਂ ਲੱਗੀਆਂ ਸੋਲਰ ਵਾਲੀਆਂ, ਇਹ ਚੀਜ਼ ਆ। ਤੇ ਇਹ ਚੋਂ ਪਾਣੀ ਪਾਉਂਦੇ ਆ ਇਹਦੇ ਵਿੱਚ ਤੇ ਇੱਧਰ ਦੀ ਗਰਮ ਨਿਕਲ ਜਾਂਦਾ। ਹੁਣ ਗਰਮ ਤਾਂ ਦੇਖੋ ਕੀ ਨਿਕਲੂਗਾ, ਪਰ ਇੱਥੇ ਆ ਦੇਖ ਬਰਫ਼ ਜੰਮ ਗਈ ਰਾਤ ਪਾਈਪ 'ਚ।
ਜਦੋਂ ਪੰਜਾਬ ਤੋਂ ਚੱਲੇ ਸੀ ਤਾਂ ਠੰਡਾ ਪਾਣੀ ਲੈ ਕੇ ਭਰਦੇ ਸੀ, ਜਿੰਨਾ ਕੁ ਪੀ ਲਿਆ ਪੀ ਲਿਆ, ਬਾਕੀ ਗਰਮ ਹੋ ਜਾਂਦਾ ਸੀ। ਪਰ ਇੱਥੇ ਹੁਣ ਆਪਾਂ ਗਰਮ ਪਾਣੀ ਭਰਿਆ ਗਾ ਤੇ ਜਾਂਦਾ ਜਾਂਦਾ ਠੰਡਾ ਹੋ ਜਾਊਗਾ। ਤੇ ਇੱਥੇ ਇੱਕ ਹੋਰ ਸਮੱਸਿਆ ਹੈਗੀ, ਆਪਾਂ ਇਹਨੂੰ ਦੱਬ ਕੇ ਕੱਢਦੇ ਹਾਂ ਹਨਾ, ਪਰ ਇਹ ਇੱਥੇ ਆਪਣੇ ਆਪ ਹੀ ਨਿਕਲਦੀ ਹੈ ਜੀ, ਹਵਾ ਦਾ ਪ੍ਰੈਸ਼ਰ ਜ਼ਿਆਦਾ, ਦਬਾ ਕਹਿੰਦੇ ਜਿਹਨੂੰ ਹਨਾ। ਤੇ ਅੱਜ ਉਹ ਦਸਤਾਨੇ ਕੱਢੇ ਹੈਗੇ ਤੇ ਹੱਥਾਂ ਦਾ ਹਾਲ ਬੁਰਾ ਹੋ ਗਿਆ ਕਿਉਂਕਿ ਖੁਸ਼ਕੀ ਬਹੁਤ ਜ਼ਿਆਦਾ। ਫਿਰ ਆਪਾਂ ਉਹ ਬਾਈ ਨਾਲ ਮੋਹਾਲੀ ਵਾਲੇ ਨਾਲ ਇੱਥੇ ਸੌਂ ਗਏ। ਇਹ ਸਾਰਾ ਖੁੱਲ੍ਹਾ ਪਿਆ ਸੀਗਾ ਆਂਟੀ ਦੇ ਹੋਟਲ ਦੇ। ਰੱਖ ਦੋ ਚਾਹ। ਚਾਹ ਦੂਜੀ ਵਾਰ ਪੀ ਲਈ, ਠੰਡ ਹਜੇ ਵੀ ਨਹੀਂ ਜਾ ਰਹੀ। ਤੇ ਇੱਥੋਂ ਪਾਣੀ ਧਾਣੀ ਲੈ ਕੇ ਥੋੜ੍ਹਾ ਬਹੁਤਾ ਹੋਰ, ਵੈਸੇ ਤਾਂ ਕੋਈ ਝਰਨਾ ਵਗਦਾ ਹੋਊਗਾ ਤਾਂ ਵੀ ਚੱਲ ਜਾਂਦਾ, ਪਰ ਉਹ ਠੰਡਾ ਬਹੁਤ ਹੁੰਦਾ ਗਾ। ਪਾਉਂਦੇ ਆ ਚੱਲੇ। ਇੱਧਰੋਂ ਆਏ ਸੀ ਕੱਲ੍ਹ ਆਪਾਂ। ਉਹ ਜਿਹੜਾ ਸਾਹਮਣੇ ਬੋਰਡ ਲੱਗਿਆ ਉਹ ਦੋ ਸੌ ਸਤੱਤਰ ਕਿਲੋਮੀਟਰ ਦਿਖਾਉਂਦਾ ਲੇਹ, ਤੇ ਪੌਣੇ ਤਿੰਨ ਸੌ ਕਿਲੋਮੀਟਰ ਮੰਨੋ। ਪਹਿਲੇ ਦਿਨ ਆਪਾਂ ਜਿਹੜਾ ਸੀਗਾ ਪੰਜ ਸੌ ਕਿਲੋਮੀਟਰ ਕੱਢਿਆ ਸੀਗਾ, ਚਾਰ ਸੌ ਛਿਆਨਵੇਂ, ਕੱਲ੍ਹ ਇੱਕ ਸੌ ਅੱਸੀ ਦੇ ਕਰੀਬ, ਤੇ ਅੱਜ ਪੌਣੇ ਤਿੰਨ ਸੌ ਕਿਲੋਮੀਟਰ। ਸ਼ਾਇਦ ਇਹ ਕੁਛ ਬੋਰਡਾਂ 'ਚ ਮਾੜਾ ਮੋਟਾ ਇਹਨਾਂ 'ਚ ਫਰਕ ਵੀ ਹੁੰਦਾ ਗਾ। ਇੱਧਰ ਜਾਣਾ ਆਪਾਂ। ਇੱਥੋਂ ਪਝੱਤਰ ਕਿਲੋਮੀਟਰ ਆਫ ਰੋਡਿੰਗ ਦੱਸਦੇ ਹੈਗੇ ਤੇ ਚਾਲੀ ਕਿਲੋਮੀਟਰ ਤੇ ਇੱਕ ਢਾਬਾ ਹੈਗਾ। ਤੇ ਚੱਲਦੇ ਹਾਂ। ਆਫ ਰੋਡਿੰਗ ਦੇ ਵਿੱਚ ਕਈ ਵਾਰੀ ਤਾਂ ਮਾੜਾ ਮੋਟਾ ਚੱਜ ਦਾ ਰਾਹ ਮਿਲ ਜਾਂਦਾ, ਨਹੀਂ ਫਿਰ ਬਾਟ ਆ ਜਿਹੜੀ ਨਹੀਂ ਨਿਕਲੀ, ਸਾਈਕਲ ਹੋਇਆ ਮੋਟਰਸਾਈਕਲ ਹੋਇਆ ਬਾਟ ਨਹੀਂ ਕੱਢਦਾ। ਤੇ ਹੁਣ ਆਹ ਦਸਤਾਨੇ ਵਗੈਰਾ ਸਾਰੇ ਪਾਏ ਹੈਗੇ, ਉੱਤੋਂ ਦੀ ਇਹ ਪਾਉਣਾ ਪਿਆ, ਮੂੰਹ ਵੀ ਬੰਨ੍ਹਣਾ ਪੈਣਾ ਰੁਮਾਲ ਦੇ ਨਾਲ, ਤੇ ਫੇਰ ਮਾੜੀ ਮੋਟੀ ਬਚਤ ਹੋਊ। ਨਹੀਂ ਬਹੁਤ ਖੁਸ਼ਕ ਹਵਾ ਵਿੱਚ ਰੇਤਾ ਰਲਿਆ ਹੋਇਆ ਹੈਗਾ। ਲੇਹ ਆ ਜਿਹੜਾ ਇੱਥੋਂ ਦੋ ਸੌ ਚੁਤਾਲੀ ਤੇ ਉਪਾਸੀ, ਕੱਲ੍ਹ ਮੈਂ ਇਹਨੂੰ ਉਰਵਸੀ ਕਹੀ ਗਿਆ, ਉਹ ਬਾਬਾ ਖੁਸ਼ ਹੋ ਗਿਆ ਜਿਹੜਾ ਢਾਬੇ ਵਾਲਾ ਸੀਗਾ ਉਰਵਸੀ ਦੇ ਨਾਂ ਤੇ। ਬਿਲਕੁਲ ਸੁੰਨ ਸਰਾਏ, ਕੁਛ ਨਹੀਂ। ਇੱਕ ਆਹ ਸ਼ਾਂਤ ਜਿਹਾ ਦਰਿਆ ਵਗ ਰਿਹਾ ਕੋਈ। ਮੈਂ ਆ ਮੇਰਾ ਪਲਟੀਨਾ ਤੇ ਬਾਕੀ ਰੁੱਖੇ ਪਹਾੜ ਆ ਗਏ, ਕੋਈ ਬੂਟਾ ਨੀਗਾ, ਕੁਛ ਨੀਗਾ। ਤੇ ਇੱਕ ਉਹ ਕਾਰ ਆਉਂਦੀ ਆ, ਵਾਹਵਾ ਚਿਰ ਬਾਅਦ ਆਈ ਆ।
ਬਿਲਕੁਲ ਸ਼ਾਂਤ ਜਿਹਾ ਸਫ਼ਰ ਚੱਲੀ ਜਾਂਦਾ, ਕੁਝ ਵੀ ਨਹੀਂ ਗਾ ਰਸਤੇ 'ਚ, ਸੁੰਨੀਆਂ ਸੜਕਾਂ ਨਹੀਂ। ਇੰਨੀ ਗੱਲ ਵਧੀਆ ਵੀ ਹੁਣ ਤੱਕ ਸੜਕ ਆ ਜਿਹੜੀ ਉਹ ਸਾਫ਼ ਹੈਗੀ, ਪਿੱਛੇ ਵੀ ਕੁਝ ਨਹੀਂ ਆ ਰਿਹਾ। ਹੇਠਾਂ ਇੱਕ ਟਰੱਕ ਚੋਂ ਗਾਡਰ ਡਿੱਗ ਪਏ, ਜਿਹੜੇ ਪੁਲ ਬਣਾਉਂਦੇ ਹੁੰਦੇ ਆ, ਉਹਨਾਂ ਨੂੰ ਲਦਾਉਣ ਲੱਗੇ ਤੇ ਸਾਹ ਚੜ ਗਿਆ ਕਿਉਂਕਿ ਆਕਸੀਜਨ ਘੱਟ ਆ। ਤੇ ਇੱਥੇ ਬੋਤਲਾਂ ਦੇ ਢੇਰ ਦੱਸਦੇ ਆ ਕਿ ਹਿਮਾਲਿਆ ਦੇ ਨਾਲ ਕੀ ਕੁਛ ਹੋ ਰਿਹਾ। ਕੱਲ ਆਪਾਂ ਬਾਰਾਂ ਲਾਚਾ ਪਾਰ ਕੀਤਾ ਸੀਗਾ ਸੋਲਾਂ ਹਜ਼ਾਰ ਚਾਲੀ ਫੁੱਟ ਤੇ, ਤੇ ਅੱਜ ਨਕੀਲਾ ਨਕੀਲੇ ਦੀ ਜਿਹੜੀ ਚੜ੍ਹਾਈ ਆ ਉਹ ਪੰਦਰਾਂ ਹਜ਼ਾਰ ਪੰਜ ਸੌ ਸੰਤਾਲੀ ਫੁੱਟ ਆ ਗਈ। ਉਹ ਸਾਰੇ ਬਰਫਾਂ ਬਰਫਾਂ ਹੇਠਾਂ ਰਹਿ ਗਈਆਂ। ਇੱਧਰ ਵੀ ਆ, ਇੱਧਰ ਬਾਈ ਉੜੀਸਾ ਤੋਂ ਸੀਗੇ, ਇਹਨਾਂ ਨੂੰ ਕਹਿ ਕੇ ਇੱਕ ਫੋਟੋ ਖਿਚਵਾਈ ਹੈ ਇੱਥੇ। ਹੋਰ ਇੱਥੇ ਬਹੁਤ ਘੱਟ ਆ। ਅੱਗੇ ਅਗਲੇ ਪਾਸ ਦੇਖਦੇ ਆ ਕਿੰਨੇ ਕਿ ਉੱਚੇ ਹੈਗੇ, ਪਾਉਣੇ ਆ ਚੱਲੇ ਆਪਾਂ। ਹੁਣ ਤੱਕ ਵਧੀਆ ਚੱਲਿਆ ਆ ਰਿਹਾ ਕੰਮ, ਚੜ੍ਹਾਈਆਂ ਬਹੁਤ ਤਿੱਖੀਆਂ ਸੀ, ਪਿੱਛੇ ਗਾਡਰ ਡਿੱਗ ਪਏ ਸੀ ਇੱਕ ਟਰੱਕ ਦੇ ਵਿੱਚੋਂ, ਉਹ ਪਰੇ ਕਰਵਾਏ ਪਹਿਲਾਂ, ਤੇ ਉੱਥੇ ਤਿੱਖੀਆਂ ਚੜ੍ਹਾਈਆਂ ਸੀ ਕੱਚਾ ਰਾਹ ਕਰਕੇ। ਤੇ ਇੱਧਰ ਜਾਣਾ ਆਪਾਂ, ਉਹ ਟ੍ਰੈਫਿਕ ਆ ਰਿਹਾ, ਨਿਮਿਆਨ ਵੱਲ ਹੀ ਜਾਣਾ ਹੁਣ। ਉਸ ਤੋਂ ਬਾਅਦ ਫੇਰ ਕੋਈ ਪਾਸ ਆਊਗਾਗਾ, ਫੇਰ ਦੇਖਾਂਗੇ। ਆਕਸੀਜਨ ਘੱਟ ਆ ਗਈ, ਸਾਹ ਚੜਦਾ ਇੱਥੇ। ਆਹ ਚਿੱਕੜ ਚੀਲੇ ਜੇ ਰਾਹ 'ਚ ਬਹੁਤ ਜ਼ਿਆਦਾ ਆਏ ਇੱਥੇ, ਜਿਵੇਂ ਉਹ ਉੱਠ ਟਪਾਉਂਦੇ ਹੁੰਦੇ ਨਾ, ਯਾਦ ਆ ਜਾਂਦਾ ਜਦੋਂ ਨਾਨਕੇ ਵਗ ਜਾਂਦੇ ਤੇ ਉੱਥੇ ਉੱਠ ਵਾਲੇ ਹੁੰਦੇ ਟਿੱਬੇ ਕਰਕੇ, ਤੇ ਜਦੋਂ ਸਾਉਣ 'ਚ ਮੀਂਹ ਪੈਂਦਾ ਤਾਂ ਚਰੀ ਚੁਰੀ ਵੱਢਣ ਜਾਂਦੇ ਨਾਲ, ਤਾਂ ਚਿੱਕੜ ਵੀ ਜਦੋਂ ਉੱਠ ਨੂੰ ਟਪਾਉਂਦੇ ਉਹ ਕਹਿੰਦੇ ਬੱਚ ਬੱਚ ਬੱਚ, ਇਹ ਸ਼ਬਦ ਵਰਤਿਆ ਜਾਂਦਾ। ਆਪਾਂ ਨੂੰ ਪਹਿਲਾਂ ਗੇਅਰ ਲਾ ਕੇ ਇਹ ਚਿੱਕੜਾਂ ਹੀ ਟਪਾਉਣਾ ਪਿਆ। ਆਹ ਧੂੜ ਦੇ ਖੁੱਡ ਦੀ ਲੇਹ ਨੂੰ ਤੇਲ ਲੈ ਕੇ ਜਾਂਦੇ ਹੋਏ ਟਰੱਕ, ਤੇ ਆਹ ਰਾਹ ਸਾਰਾ ਉੱਥੋਂ ਚੱਲਿਆ ਹੋਇਆ। ਹੋ ਪਹਿਲਾ ਟਿਕਾਣਾ ਆਇਆ ਲੱਗਦਾ ਮੈਨੂੰ ਜਿੱਥੇ ਚਾਹ ਚੂ ਹੋਊਗੀ। ਜਦੋਂ ਚੱਲਿਆ ਸਵੇਰ ਦੇ ਸਾਢੇ ਦਸ ਹੋਣ ਵਾਲੇ ਆਗੇ। ਇਹਦੇ ਵਿੱਚ ਟਪਾਉਣਾ ਥੋੜਾ ਔਖਾ ਹੀ ਹੁੰਦਾ, ਤਿਲਕਦਾ ਮੋਟਰਸਾਈਕਲ।
ਸਰਚੂ ਤੋਂ ਪੰਤਾਲੀ ਕਿਲੋਮੀਟਰ ਆ ਗਏ ਆਪਾਂ। ਰਸਤਾ ਬਹੁਤ ਟੇਢਾ ਸੀਗਾ ਤੇ ਇਦਾਂ ਦਾ ਸਪੀਡ ਨਹੀਂ ਫੜ ਰਿਹਾ ਸੀਗਾ ਜ਼ਿਆਦੇ, ਪਹਿਲਾ ਗੇਅਰ ਲਾਉਣਾ ਪਿਆ ਕਿਤੇ। ਆ ਪਹਿਲੀ ਸਟੇ ਆ ਪੰਤਾਲੀ ਕਿਲੋਮੀਟਰ ਤੇ, ਰਸਤੇ 'ਚ ਕੁਝ ਨਹੀਂ ਸੀ ਤੇ ਪਹਾੜ ਦਾ ਪੰਤਾਲੀ ਜ਼ਿਆਦਾ ਹੁੰਦਾ ਕਿਉਂਕਿ ਪੱਧਰੇ ਏਰੀਏ 'ਚ ਤਾਂ ਪੰਤਾਲੀ ਮੋਟਰਸਾਈਕਲ ਤੇ ਆ ਜਾਂਦਾ ਜਲਦੀ। ਤੇ ਪਿਸ਼ਕੀ ਨਾਲਾ, ਪਹਿਲਾਂ ਇੱਕ ਪੁਲ ਆਇਆ ਸੀ, ਉਹ ਬਰਾਂਡੀ ਪੁਲ ਸੀਗਾ। ਇਦਾਂ ਦੇ ਨਾਂ ਨੇ ਇੱਧਰ। ਹਵਾ ਬਹੁਤ ਤੇਜ਼ ਹੈਗੀ, ਆਵਾਜ਼ ਪਤਾ ਨਹੀਂ ਆਉਂਦੀ ਹੋ ਕਿ ਨਾ। ਲਾ ਚੁੰਗਲਾ ਪਹੁੰਚ ਗਏ ਆਪਾਂ, ਸੋਲਾਂ ਹਜ਼ਾਰ ਛੇ ਸੌ ਸੋਲਾਂ ਫੁੱਟ ਇੰਨੀ ਉਚਾਈ ਤੇ ਆ ਇਹ। ਇਹੋ ਜਿਹਾ ਰੋਡ ਹੈਗਾ ਜਮਾਂ ਬੇਕਾਰ, ਉਹਦੇ ਗੱਡੀਆਂ ਆਉਂਦੀਆਂ ਤੇ ਕਰਦਾ ਹੀ ਉੱਠਦਾ। ਪੰਜਾਬ ਦੀ ਗੱਡੀ ਆ, ਉਹ ਵੀ ਪੰਜਾਬ ਦੀ ਪੀ ਬੀ ਜ਼ੀਰੋ ਤੋਂ। ਆਹ ਰੋਡ ਇੱਥੋਂ ਖਤਮ ਹੋ ਗਿਆ। ਬੜਾ ਚਿੱਕੜ ਚੀਲਾ ਸੀ ਪਿੱਛੇ, ਮਸਾਂ ਉਹਦੇ ਵਿੱਚ ਦੀ ਮੋਟਰਸਾਈਕਲ ਲੰਘਦਾ ਸੀਗਾ, ਤਿਲਕਦਾ ਸੀਗਾ। ਤੇ ਇਧਰੋਂ ਫਿਰ ਪੱਕਾ ਸਟਾਰਟ ਹੋ ਗਿਆ। ਅੱਗੇ ਦੇਖਦੇ ਹਾਂ ਕਿੰਨਾ ਕੁ ਹੈਗਾ। ਤੇ ਆਹ ਤਾਂ ਜ਼ਿਆਦਾ ਹੀ ਰਿਸਕੀ ਕੰਮ ਸੀਗਾ, ਜਿਵੇਂ ਉਹ ਕਹਿੰਦਾ ਹੁੰਦਾ ਸੇਵਕਾ ਕੰਮ ਖਤਰੇ ਵਾਲੀ ਸੀਗਾ। ਸੱਚ ਸੇਵਕ ਤੋਂ ਗੱਲ ਯਾਦ ਆਈ, ਮੈਂ ਇੱਧਰ ਕਰਾਂ। ਸੇਵਕ ਮੇਰਾ ਕਲੀਗ ਹੈਗਾ, ਅਸੀਂ ਇਕੱਠੇ ਹੀ ਸਫ਼ਰ ਤੇ ਚੱਲੇ ਸੀਗੇ। ਸਿਸੂ ਤੋਂ ਜਦੋਂ ਅੱਗੇ ਆਏ ਅਸੀਂ ਸਵੇਰੇ ਗੱਡੇ ਆਹ ਮੋਟਰਸਾਈਕਲ ਤੋਰੇ ਤਾਂ ਟਾਂਡੀ ਤੱਕ ਅਸੀਂ ਇਕੱਠੇ ਸੀਗੇ, ਫੇਰ ਅੱਗੇ ਪਿੱਛੇ ਹੋ ਗਏ ਥੋੜਾ ਘਣਾ ਮਤਲਬ, ਪਰ ਫੋਨ ਤੇ ਸੰਪਰਕ ਕਰਕੇ ਅਸੀਂ ਮਿਲਦੇ ਰਹੇ। ਜਦੋਂ ਅੱਗੇ ਆਏ ਭਾਗਾਂ ਨਦੀ ਦਾ ਪੁਲ ਆਉਂਦਾ, ਜਿਹਨੂੰ ਮੈਂ ਕੱਲ ਵੀਡੀਓ ਬਣਾ ਰਿਹਾ, ਸ਼ਾਇਦ ਉਹਨੂੰ ਬਿਆਸ ਸਮਝ ਗਿਆ ਸੀ। ਉੱਥੇ ਨਾ ਮੈਨੂੰ ਬਲਦੇਵ ਮਿਲਿਆ। ਬਲਦੇਵ ਕੌਣ? ਜਿਹਦਾ ਨਾਂ ਹੈ ਦੇਵ ਕਰਾਈ ਵਾਲਾ, ਚੈਨਲ ਵੀ ਆ ਉਹਦਾ ਦੇਵ ਕਰਾਈ ਵਾਲਾ। ਉਹ ਤੇ ਘੁੱਦਾ ਦੋਨੇ ਬਲੌਗਿੰਗ ਕਰਦੇ ਹੈਗੇ, ਟਰੈਵਲਿੰਗ ਦੀ ਬਲੌਗਿੰਗ ਕਰਦੇ ਹੈਗੇ। ਘੁੱਦਾ ਅੱਜ ਕੱਲ੍ਹ ਅਫਰੀਕਾ 'ਚ ਫਿਰਦਾ ਗਾ ਤੇ ਦੇਵ ਆ ਜਿਹੜਾ ਉਹ ਲੇਹ ਦਾ ਸਫ਼ਰ ਕਰ ਰਿਹਾ ਤੁਰ ਕੇ। ਦੇਵ ਨਾਲ ਇੱਕ ਦੋ ਵਾਰੀ ਗੱਲ ਹੋਈ ਸੀਗੀ ਪਹਿਲਾਂ, ਫੋਨ ਤੇ ਮਿਲੇ ਨਹੀਂ ਸੀਗੇ। ਤਾਂ ਉੱਥੇ ਅਸੀਂ ਬੈਠ ਕੇ ਦਸ ਬਾਰਾਂ ਮਿੰਟ ਲਾ ਗਏ। ਤਾਂ ਮੇਰੇ ਸਾਥੀ ਸੀ ਜਿਹੜੇ ਉਹ ਅੱਗੇ ਲੰਘ ਗਏ, ਅੱਗੇ ਲੰਘ ਗਏ। ਤਾਂ ਜਦੋਂ ਅੱਗੇ ਜਾ ਕੇ ਮੈਂ ਉਹਨਾਂ ਨੂੰ ਫੋਨ ਲਾਇਆ, ਲੇਹ ਵੱਲ ਮੁੜਨਾ ਸੀਗਾ, ਲੇਹ ਨੂੰ ਉੱਥੋਂ ਦੋ ਰਸਤੇ ਜਾਂਦੇ ਸੀਗੇ, ਤਾਂ ਉਹਨਾਂ ਦਾ ਫੋਨ ਆ ਜਿਹੜਾ ਨਹੀਂ ਲੱਗਿਆ। ਉਸ ਤੋਂ ਬਾਅਦ ਕੀ ਹੋਇਆ, ਮੈਂ ਸੋਚਿਆ ਚਲੋ ਅੱਗੇ ਪਿੱਛੇ ਹੋਣਗੇ ਫਿਰ ਮਿਲ ਲੈਣਗੇ। ਤਾਂ ਡੇਢ ਸੌ ਕਿਲੋਮੀਟਰ ਮੈਂ ਉਹਨਾਂ ਦੇ ਭੁਲੇਖੇ 'ਚ ਹੀ ਸਰਚੂ ਤੱਕ ਦੱਬੀ ਆਇਆ ਕੰਮ। ਉੱਥੇ ਆ ਕੇ ਕੋਈ ਫੋਨ ਨਹੀਂ ਮਿਲਿਆ, ਕੁਛ ਨਹੀਂ ਹੋਇਆ। ਸਗੋਂ ਜਿਹੜਾ ਨੈਟਵਰਕ ਸੀ ਮੇਰੇ ਕੋਲ ਤਾਂ ਹੈਗਾ ਸੀ, ਉਹਨਾਂ ਕੋਲ ਹੈ ਨਹੀਂ ਸੀਗਾ। ਆਥਣੇ ਜੇ ਉਹਨਾਂ ਦੇ ਫੋਨ ਤੇ ਮੈਸੇਜ ਆਇਆ ਵੀ ਉਹਨਾਂ ਦਾ ਫੋਨ ਚੱਲ ਪਿਆ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਅਸੀਂ ਤਾਂ ਸ਼ਿੰਕੂਲਾ ਟੌਪ ਵਾਲੇ ਪਾਸੇ ਲੰਘ ਗਏ ਤੇ ਪਦਮ ਤੋਂ ਅੱਗੇ ਬੈਠੇ ਆ, ਤੇ ਹੁਣ ਮੇਲੇ ਆ, ਫਿਰ ਕਹਿੰਦੇ ਲੇਹ ਹੋਣਗੇ। ਹੁੰਦਾ ਤਾਂ ਕੁਝ ਵੀ ਨਹੀਂਗਾ, ਜਿਵੇਂ ਆਹ ਆਫ ਰੋਡਿੰਗ ਆ ਗਈ, ਕੋਈ ਟਾਇਰ ਪੈਂਚਰ ਹੋ ਜੇ, ਠੀਕ ਆ, ਜਿਹੜੀ ਟਾਇਰ ਪੈਂਚਰਾਂ ਦੀ ਕਿੱਟ ਆ ਗਈ ਉਹ 'ਚ ਰਹਿ ਗਈ, ਪੰਪ ਰਹਿ ਗਿਆ ਉਹਨਾਂ ਦੇ ਮੋਟਰਸਾਈਕਲਾਂ ਤੇ, ਦੋ ਮੋਟਰਸਾਈਕਲਾਂ ਉਹਨਾਂ ਕੋਲੇ, ਚਾਰ ਜਾਣੇ ਹੈਗੇ, ਤੇ ਬੁਟੇਨ ਗੈਸ ਵਾਲਾ ਚੁੱਲ੍ਹਾ ਕੁਛ ਬਣਾਉਣਾ ਹੋਵੇ, ਕਿਉਂਕਿ ਇੱਧਰ ਕੁਛ ਆਇਆ ਨਹੀਂ ਆ। ਪਿੱਛੇ ਜੇ ਪੰਤਾਲੀ ਕਿਲੋਮੀਟਰ ਤੇ ਆਇਆ ਸੀਗਾ ਖਾਣ ਪੀਣ ਦਾ। ਚਲੋ ਖਾਣ ਪੀਣ ਬਿਨਾਂ ਤਾਂ ਚੱਲ ਵੀ ਜਾਂਦਾ ਗਾ, ਥੋੜ੍ਹਾ ਬਹੁਤਾ ਛੋਲੇ ਵਗੈਰਾ ਹੁੰਦੇ ਆ ਕੋਲੇ। ਤੇ ਹੁਣ ਉਹਨਾਂ ਨੂੰ ਮਿਲਣਾ ਗਾ ਲੇਹ ਜਾ ਕੇ, ਉਹ ਦੂਸਰੇ ਰੂਟ ਤੇ ਆ ਰਹੇ ਹੈਗੇ। ਤਿੰਨ ਰੂਟ ਆਉਂਦੇ ਆ, ਦੋ ਮਨਾਲੀ ਤੋਂ, ਇੱਕ ਸ੍ਰੀਨਗਰ ਵਾਲੇ ਪਾਸੋਂ ਲੇਹ ਨੂੰ ਕਾਰਗਲ ਹੋ ਕੇ। ਉਹਨਾਂ ਨੇ ਵਾਪਸੀ ਇਸੇ ਰੂਟ ਤੇ ਕਰਨੀ ਆ, ਤੇ ਮੇਰਾ ਇਰਾਦਾ ਗਾ ਵੀ ਕਾਰਗਲ ਵਾਲੇ ਪਾਸੇ ਦੀ, ਗੁਲਮਾਰਗ ਵਾਲੇ ਪਾਸੇ ਦੀ ਜਾ ਕੇ ਪਠਾਨਕੋਟ ਜਾ ਕੇ ਨਿਕਲਾਂ। ਸਾਰੇ ਗਰਾਊਂਡ ਜੀ ਇੱਥੇ ਚਾਰ ਚੁਫੇਰੇ ਸਾਫ਼ ਹੈਗਾ ਤੇ ਹਵਾ ਬਾਹਲੀ ਤੇਜ਼ ਚੱਲਦੀ ਆ। ਬਸ ਐ ਘਾਹ ਦੇ ਮੈਦਾਨ ਜਿਹਾ, ਉੱਥੇ ਇੱਕ ਝੀਲ ਜੀ ਬਣੀ ਆ, ਤੇ ਇੱਥੇ ਬੀ ਆਰ ਓ ਦਾ ਗਾ, ਬਾਰਡਰ ਰੋਡ ਆਰਗੇਨਾਈਜੇਸ਼ਨ ਦਾ।
पता नहीं खारदुंगला अच्छा है, ये वाले तो फंटूर फंटूर है।
तो रुक जाना वहाँ पे ना।
ਤੰਗਲੰਗਲਾ।
अभी नहीं मिलेगा वो खारदुंगला। कल परसों मिलेगा। अभी आईटी में भी मुझे पता नहीं है कहाँ पे है, पर है।
तो ये लास्ट है ना आज का?
ਚੰਡੀਗੜ੍ਹ ਇੱਥੋਂ ਛੇ ਸੌ ਤਿਹੱਤਰ, ਮਨਾਲੀ ਤਿੰਨ ਸੌ ਚੌਂਹਠ। ਇਹਦੀ ਹਾਈਟ ਦੇਖਦੇ ਆ, ਇੱਧਰ ਜੰਮੀ ਪਈ ਆ ਬਰਫ਼।
तो यार चॉकलेट वॉकलेट मुझे यार।
ਸਾਹਮਣੇ ਵੀ ਬਰਫ਼ ਬਹੁਤ ਜੰਮੀ ਹੋਈ ਆ। ਇਹਦੀ ਹਾਈਟ ਦੇਖਦੇ ਆ ਕਿੰਨੀ ਕੁ ਹੋਊਗੀ।
कैंपर में जा रहा था मैं भाई मेरा।
ਤੰਗਲੰਗਲਾ ਟੌਪ ਸਤਾਰਾਂ ਹਜ਼ਾਰ ਚਾਰ ਸੌ ਬਿਆਸੀ, ਬਹੁਤ ਉਚਾਈ ਹੈ ਇਹਦੀ।
ਇੱਧਰ ਬਰਫਾਂ ਦੇ ਢੇਰ, ਉਹ ਲੰਘਣਾ ਆਪਾਂ ਉੱਥੋਂ ਦੀ। ਗੱਡੀਆਂ ਆਈ ਜਾਂਦੀਆਂ ਨੇ, ਉਹ ਖੜੇ ਵੀ ਆ ਲੋਕ। ਇਹ ਇੱਥੋਂ ਦੀ ਪਾਣੀ ਚੱਲਦਾਗਾ। ਇਹ ਜਿਹੜਾ ਚਿੱਕੜ ਆ ਨਾ, ਇਹ ਬਹੁਤ ਤੰਗ ਕਰਦਾ। ਖੱਡੇ ਦੇਖੋ, ਮੋਟਰਸਾਈਕਲ ਨੂੰ ਧੱਕ ਕੇ ਲੈ ਜਾਂਦਾ। ਉਹ ਉੱਧਰ ਜਾਣਾ ਆਪਾਂ। ਤੇਜ਼ ਆ ਪਾਣੀ, ਖੁਰ ਖੁਰ ਜਾਈ ਜਾਂਦੀ ਆ ਬਰਫ਼। ਤੇ ਇੱਧਰ ਅੰਬਾਰ ਲੱਗੇ ਹੋਏ ਆ ਬਰਫ਼ ਦੇ। ਤੰਗਲੰਗਲਾ ਉਚਾਈ ਬਹੁਤ ਆ, ਸਤਾਰਾਂ ਹਜ਼ਾਰ ਫੁੱਟ ਤੋਂ ਉੱਚਾ। ਤਾਹਾਂ ਤੋਂ ਹੇਠਾਂ ਨੂੰ ਜਾਂਦਾ ਗੋਲੀ ਵਾਂਗੂ, ਬ੍ਰੇਕ ਹੀ ਦੱਬਣੇ ਪੈਂਦੇ ਆ ਇਕੱਲੇ। ਉਹ ਬਹੁਤ ਉਚਾਈ ਤੋਂ ਲਿਆਂਦਾ ਆਪਾਂ ਤੇ ਹੁਣ ਇੱਧਰ ਜਾਣਾ। ਯਾਰ ਵਿੰਗ ਪਲੇਵੇਂ ਖਾਂਦੇ ਆ। ਉਹ ਪੁਲ ਹੈ, ਉਹ ਪਾਰ ਕਰਕੇ ਫੇਰ ਅੱਗੇ ਲੇਹ ਨੂੰ। ਲੇਹ ਸਾਰੀ ਇੱਥੋਂ ਹੋਊਗਾ ਨੱਬੇ ਤੋਂ ਵੀ ਘੱਟ ਆ। ਹਰਿਆਲੀ ਦੱਸਦੀ ਆ ਵੀ ਇੱਥੇ ਆਕਸੀਜਨ ਹੈਗੀ ਆ। ਸੂਰਜ ਖੜਾ ਗਾ ਤੇ ਲੇਹ ਸਾਰੇ ਹੀ ਇੱਥੋਂ ਛੱਬੀ ਕਿਲੋਮੀਟਰ ਹੈਗਾ। ਕਾਰਗਲ ਦੋ ਸੌ ਤੇਤੀ ਤੇ ਸ਼੍ਰੀਨਗਰ ਚਾਰ ਸੌ ਚਾਲੀ। ਕਈ ਮਿੱਤਰ ਕਹਿੰਦੇ ਸੀਗੇ ਬਾਈ ਇੰਨਾ ਭਾਰ ਲੱਦ ਕੇ ਦਸ ਬਾਰਾਂ ਕਿਲੋ ਦਾ ਰੈਕ ਹੋ ਗਿਆ ਤੇ ਚਾਲੀ ਕਿਲੋ ਭਾਰ ਹੋ ਗਿਆ, ਤੰਗਲੰਗਲਾ ਨਹੀਂ ਲੰਘਣਾ। ਤੰਗਲੰਗਲਾ ਜਿਹੜਾ ਦਰਾ ਗਾ ਕਾਫੀ ਉੱਚਾ, ਉਹਨਾਂ ਦੀ ਗੱਲ ਦਮ ਸੀ। ਪਰ ਆਹ ਖੜੇ ਆਪਾਂ ਲੇਹ ਦੇ ਵਿੱਚ ਤੀਜੇ ਦਿਨ ਨੂੰ, ਦਿਨ ਛਿਪਦੇ ਤੋਂ ਪਹਿਲਾਂ ਲੱਗਦਾ ਸੀਗਾ। ਧੁੱਪ ਹਜੇ ਚੋਟੀਆਂ ਤੇ ਖੜੀ ਹੈਗੀ ਤੇ ਆਪਾਂ ਲੇਹ ਪਹੁੰਚ ਗਏ। ਦੱਖਣੀ ਮਾਲਵੇ ਤੋਂ ਲਗਭਗ ਜੇ ਆਪਾਂ ਸਰਚ ਕਰੀਏ ਤਾਂ ਇੱਕ ਹਜ਼ਾਰ ਪੱਚੀ ਤੋਂ ਇੱਕ ਹਜ਼ਾਰ ਪੰਜਾਹ ਕਿਲੋਮੀਟਰ ਤੱਕ ਇਹ ਜਿਹੜਾ ਸਫ਼ਰ ਪੈਂਦਾ ਗਾ। ਤੇ ਰਸਤਾ ਬਹੁਤ ਔਖਾ ਹੈ, ਕੋਈ ਸ਼ੱਕ ਨਹੀਂ ਗਾ, ਦੋਨੇ ਤਿੰਨ ਰਸਤੇ ਬਹੁਤ ਔਖੇ ਆ, ਮਨਾਲੀ ਤੋਂ ਹੋ ਕੇ ਆਈਏ ਚਾਹੇ ਕਾਰਗਲ ਤੋਂ ਹੋ ਕੇ ਆਈਏ। ਪਰ ਆਪਾਂ ਪਲੈਟੀਨਾ ਲਾਤਾ ਇੱਥੇ।